ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਕੇ ਨਾ ਭਾਈ ਜੇਠੇ ਨੇ ਇੱਕੋ ਗੱਲ ਆਖੀ, ਦਾਤਿਆ, ਜਿੱਦਣ ਮੈਂ ਆਪਣੇ ਪਿੰਡੋਂ ਆਇਆ ਸੀ, ਮੇਰੀ ਨਾਨੀ ਨੇ ਆਖਿਆ ਸੀ ਮੇਰੇ ਪੁੱਤਰ ਦੇ ਸਿਰ ਤੋਂ ਹੱਥ ਨਾ ਜੇ। ਐਂ ਚਰਨ ਫੜ ਕੇ ਕਹਿੰਦੇ ਨੇ, ਕਹਿੰਦੇ ਮਹਾਰਾਜ ਜੀ, ਅੱਜ ਤੋਂ ਬਾਅਦ ਮੈਂ ਉਦਣ ਹੀ ਫੈਸਲਾ ਕਰ ਲਿਆ ਸੀ, ਉਹ ਦਾਤਿਆ ਮੇਰਾ ਦਰ ਵੀ ਤੂੰ ਤੇ ਮੇਰਾ ਘਰ ਵੀ ਤੂੰ, ਤੇਰੇ ਬਿਨਾਂ ਨਹੀਂ ਮੇਰਾ ਕੋਈ। ਸੇਵਾ ਕਰ। ਸਾਧ ਸੰਗਤ ਜੀ, ਇੰਨੀ ਸੇਵਾ ਕੀਤੀ ਭਾਈ ਜੇਠੇ ਤੋਂ ਫਿਰ ਗੁਰੂ ਰਾਮਦਾਸ ਮਹਾਰਾਜ ਬਣੇ। ਬਖਸ਼ਿਸ਼ ਐਸੀ ਕੀਤੀ, ਸੁਣਿਓ, ਕੱਲਾ ਨਾਤਾ ਨਹੀਂ ਜੋੜਿਆ, ਬਖਸ਼ਿਸ਼ ਐਸੀ ਕੀਤੀ। ਉਹ ਗੁਰਮੁਖੋ, ਅੱਜ ਵੇਖੋ, ਇੱਕ ਘੁੰਗਣੀਆਂ ਵੇਚਣ ਵਾਲੇ ਭਾਈ ਜੇਠੇ ਨੂੰ ਗੁਰਤਾ ਗੱਦੀ ਮਿਲ ਗਈ।